ਆਮ ਆਦਮੀ ਪਾਰਟੀ ਦੇ ਹਲਕਾ ਬਸੀ ਪਠਾਣਾ ਤੋਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਤੋਂ ਜਾਣ ਤੋਂ ਪਹਿਲਾਂ ਬਸੀ ਪਠਾਣਾ ਦੇ ਐਸਡੀਐਮ ਦਫ਼ਤਰ, ਤਹਿਸੀਲ ਦਫ਼ਤਰ ਦੇ ਸੇਵਾ ਕੇਂਦਰ ਦਾ ਅਚਾਨਕ ਜਾਇਜ਼ਾ ਲੈ ਲਿਆ। ਇਸ ਦੌਰਾਨ ਉੱਥੇ ਕਈ ਕਰਮਚਾਰੀ ਟਾਈਮ ਤੇ ਪਹੁੰਚੇ ਹੀ ਨਹੀਂ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਸੀ ਪਠਾਣਾ ਦੇ ਵਿਧਾਇਕ ਹੈਪੀ ਨੇ ਕਿਹਾ ਕਿ ਅਧਿਕਾਰ ਦੇ ਲੇਟ ਦਫ਼ਤਰ ਪਹੁੰਚਣ ਬਾਰੇ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਕਰਕੇ ਅੱਜ ਉਹਨਾਂ ਨੇ ਸੈਸ਼ਨ ਜਾਣ ਤੋਂ ਪਹਿਲਾਂ ਇਸ ਦਾ ਜਾਇਜ਼ਾ ਲੈ ਲਿਆ ਅਤੇ ਚੈੱਕ ਕੀਤਾ ਤਾਂ ਕਈ ਕਰਮਚਾਰੀ ਸਮੇਂ ਸਿਰ ਦਫ਼ਤਰ ਪਹੁੰਚਦੇ ਹੀ ਨਹੀਂ ਹਨ। ਜੇਕਰ ਹੁਣ ਆਉਂਦੇ ਨੇ ਤਾਂ ਅੱਧਾ ਘੰਟਾ ਉਹਨਾਂ ਨੂੰ ਕੰਮ ਕਰਨ ਨੂੰ ਲੱਗ ਜਾਂਦਾ ਹੈ। ਉੱਥੇ ਹੀ ਜਦੋਂ ਉਹ ਲੋਕਾਂ ਨੂੰ ਡੀਲ ਕਰਦੇ ਹਨ ਤਾਂ ਵੀ ਸਮਾਂ ਖਰਾਬ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਬਹੁਤ ਹੀ ਅਫਸੋਸ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਬਾਰੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਜਾਵੇਗੀ ਅਤੇ ਜੋ ਗਲਤ ਹੋਵੇਗਾ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅ, ਮੈਂ ਨਾ ਅਸਲ 'ਚ ਸੈਸ਼ਨ ਤੇ ਜਾਣ ਲਈ ਰਸਤੇ ਦੇ ਵਿੱਚ ਇੱਥੇ ਮੈਂ ਚਾਰ ਕੁ ਬੰਦੇ ਮੈਨੂੰ ਮਿਲ ਗਏ, ਨਿਕਲਿਆ ਘਰੋਂ, ਤੇ ਉਹ ਕਹਿੰਦੇ ਜੀ ਐਮਐਲਏ ਸਾਹਿਬ ਵੀ ਮੁਲਾਜ਼ਮ ਨਹੀਂ ਟਾਈਮ ਨਾਲ ਹੁੰਦੇ ਉੱਥੇ। ਮੈਂ ਕਿਹਾ ਯਾਰ ਵੀ ਮੈਂ ਵੀ ਲੇਟ ਆ। ਫਿਰ ਮੈਂ ਕਿਹਾ ਨਹੀਂ, ਵੀ ਜਦੋਂ ਕਿਸੇ ਨੇ ਕਿਹਾ ਤਾਂ ਸਾਨੂੰ ਦੇਖ ਕੇ ਆਉਣਾ ਚਾਹੀਦਾ। ਸੋ ਮੈਂ ਰਸਤੇ 'ਚ ਹੀ ਗੱਡੀ, ਮੈਂ ਕਿਹਾ ਯਾਰ ਗੱਡੀ ਮੋੜੋ, ਆਪਾਂ ਇੱਕ ਵਾਰ ਦੇਖ ਕੇ ਆਈਏ। ਤੇ ਬਾਕੀ ਅ, ਜਦੋਂ ਮੈਂ ਆਇਆ ਤੇ ਅ, ਚਲੋ ਹਜੇ ਵੀ ਮ- ਪੂਰੇ ਮੁਲਾਜ਼ਮ ਜਿਹੜੇ ਆ ਉਹ ਨਹੀਂ ਪਹੁੰਚੇ। ਮੇਰੇ ਖਿਆਲ ਦੇ ਵਿੱਚ ਜਿਵੇਂ ਆ ਕੇ ਚਾਰਜ ਹੋਣਾ ਹੁੰਦਾ, ਅੱਧਾ ਕੁ ਪੌਣਾ ਘੰਟਾ ਤਾਂ ਚਾਰਜ ਹੋਣ ਨੂੰ ਲੱਗ ਜੂਗਾ, ਜਿਹੜੇ ਹਿਸਾਬ ਦੇ ਨਾਲ ਹਜੇ ਤੱਕ ਕੋਈ ਉਰੇ ਪਹੁੰਚਿਆ ਨਹੀਂ। ਤੋ ਮੈਨੂੰ ਵੀ ਅ, ਇਸ ਗੱਲ ਦਾ ਥੋੜਾ ਜਿਹਾ ਰਹੂਗਾ ਕਿ ਚੰਗੀ ਗੱਲ ਨਹੀਂ ਸੀ ਕਿ ਉਹ ਚੈਕਿੰਗ ਨਹੀਂ ਕਹਿ ਸਕਦੇ ਇਹਨੂੰ ਆਪਾਂ, ਇਹਨੂੰ ਇਹ ਕਹਿੰਦੇ ਵੀ ਸਾਡਾ ਅਸੀਂ ਡਿਊਟੀ ਨਿਭਾ ਰਹੇ ਹਾਂ ਲੋਕਾਂ ਪ੍ਰਤੀ। ਸੋ ਮੈਨੂੰ ਮਿਲੇ ਰਸਤੇ 'ਚ ਤੋਂ ਮੈਂ ਮੋੜ ਲਿਆ, ਮੈਂ ਕਿਹਾ ਚਲੋ ਜਾ ਕੇ ਆਈਏ, ਦੇਖ ਕੇ ਆਈਏ ਵੀ ਕੀ ਕੀ ਪ੍ਰੋਬਲਮ ਹੈਗੀ, ਕੀ ਗੱਲ ਹੈ। ਸੋ ਜਦ ਆ ਕੇ ਦੇਖਿਆ, ਵਾਕਈ ਇਹ ਗੱਲ ਸੱਚੀ ਸੀਗੀ। ਉਹ ਮੇਰੀ ਅ, ਕੋਈ ਗੱਲ ਨਹੀਂ, ਹਜੇ ਫਿਰ ਵੀ ਹੋ ਜਾਂਦਾ, ਪੰਜ ਦਸ ਮਿੰਟ ਇੱਧਰ ਉੱਧਰ ਹੋ ਜਾਂਦੇ ਨੇ, ਪਰ ਜੇ ਬਾਹਲਾ ਲੇਟ ਹੁੰਦਾ ਤਾਂ ਇਹ ਜਿਹੜੀ ਆ ਅ, ਮਤਲਬ ਅਨੁਸ਼ਾਸਨ ਦੇ ਖਿਲਾਫ, ਡਿਊਟੀ ਦੇ ਖਿਲਾਫ।
ਕੀ ਅੱਗੇ ਤੁਸੀਂ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਓਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਧਿਆਨ ਚ ਲਿਆਂਦੀ ਜਾਊਗੀ, ਬਿਲਕੁਲ ਧਿਆਨ ਚ ਲਿਆਂਦੀ ਜਾਊਗੀ ਇਹ ਚੀਜ਼, ਕਿਉਂਕਿ ਕਈ ਅਹ, ਮੇਰਾ ਜੀ ਫਲਾਣਾ ਨਹੀਂ ਆਇਆ, ਮੇਰਾ ਇਹ ਚੀਜ਼ਾਂ ਨਾਲ ਐਕਸਕਿਊਜ਼ਸ ਨਾਲ ਕੰਮ ਨਹੀਂ ਚੱਲਦਾ। ਜਦੋਂ ਜਿਹੜਾ ਕੰਮ ਟਾਈਮ ਨਾਲ ਕਰਨਾ, ਟਾਈਮ ਨਾਲ ਹੀ ਕਰਨਾ ਚਾਹੀਦਾ। ਠੀਕ, ਬਹੁਤ ਧੰਨਵਾਦ।
Aone punjabi TV ਲਈ ਬਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ। ਆਮ ਆਦਮੀ ਪਾਰਟੀ ਦੇ ਹਲਕਾ ਬਸੀ ਪਠਾਣਾ ਤੋਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਤੋਂ ਜਾਣ ਤੋਂ ਪਹਿਲਾਂ ਬਸੀ ਪਠਾਣਾ ਦੇ ਐਸਡੀਐਮ ਦਫ਼ਤਰ, ਤਹਿਸੀਲ ਦਫ਼ਤਰ ਦੇ ਸੇਵਾ ਕੇਂਦਰ ਦਾ ਅਚਾਨਕ ਜਾਇਜ਼ਾ ਲੈ ਲਿਆ। ਇਸ ਦੌਰਾਨ ਉੱਥੇ ਕਈ ਕਰਮਚਾਰੀ ਟਾਈਮ ਤੇ ਪਹੁੰਚੇ ਹੀ ਨਹੀਂ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਸੀ ਪਠਾਣਾ ਦੇ ਵਿਧਾਇਕ ਹੈਪੀ ਨੇ ਕਿਹਾ ਕਿ ਅਧਿਕਾਰ ਦੇ ਲੇਟ ਦਫ਼ਤਰ ਪਹੁੰਚਣ ਬਾਰੇ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਕਰਕੇ ਅੱਜ ਉਹਨਾਂ ਨੇ ਸੈਸ਼ਨ ਜਾਣ ਤੋਂ ਪਹਿਲਾਂ ਇਸ ਦਾ ਜਾਇਜ਼ਾ ਲੈ ਲਿਆ ਅਤੇ ਚੈੱਕ ਕੀਤਾ ਤਾਂ ਕਈ ਕਰਮਚਾਰੀ ਸਮੇਂ ਸਿਰ ਦਫ਼ਤਰ ਪਹੁੰਚਦੇ ਹੀ ਨਹੀਂ ਹਨ। ਜੇਕਰ ਹੁਣ ਆਉਂਦੇ ਨੇ ਤਾਂ ਅੱਧਾ ਘੰਟਾ ਉਹਨਾਂ ਨੂੰ ਕੰਮ ਕਰਨ ਨੂੰ ਲੱਗ ਜਾਂਦਾ ਹੈ। ਉੱਥੇ ਹੀ ਜਦੋਂ ਉਹ ਲੋਕਾਂ ਨੂੰ ਡੀਲ ਕਰਦੇ ਹਨ ਤਾਂ ਵੀ ਸਮਾਂ ਖਰਾਬ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਬਹੁਤ ਹੀ ਅਫਸੋਸ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਬਾਰੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਜਾਵੇਗੀ ਅਤੇ ਜੋ ਗਲਤ ਹੋਵੇਗਾ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅ, ਮੈਂ ਨਾ ਅਸਲ 'ਚ ਸੈਸ਼ਨ ਤੇ ਜਾਣ ਲਈ ਰਸਤੇ ਦੇ ਵਿੱਚ ਇੱਥੇ ਮੈਂ ਚਾਰ ਕੁ ਬੰਦੇ ਮੈਨੂੰ ਮਿਲ ਗਏ, ਨਿਕਲਿਆ ਘਰੋਂ, ਤੇ ਉਹ ਕਹਿੰਦੇ ਜੀ ਐਮਐਲਏ ਸਾਹਿਬ ਵੀ ਮੁਲਾਜ਼ਮ ਨਹੀਂ ਟਾਈਮ ਨਾਲ ਹੁੰਦੇ ਉੱਥੇ। ਮੈਂ ਕਿਹਾ ਯਾਰ ਵੀ ਮੈਂ ਵੀ ਲੇਟ ਆ। ਫਿਰ ਮੈਂ ਕਿਹਾ ਨਹੀਂ, ਵੀ ਜਦੋਂ ਕਿਸੇ ਨੇ ਕਿਹਾ ਤਾਂ ਸਾਨੂੰ ਦੇਖ ਕੇ ਆਉਣਾ ਚਾਹੀਦਾ। ਸੋ ਮੈਂ ਰਸਤੇ 'ਚ ਹੀ ਗੱਡੀ, ਮੈਂ ਕਿਹਾ ਯਾਰ ਗੱਡੀ ਮੋੜੋ, ਆਪਾਂ ਇੱਕ ਵਾਰ ਦੇਖ ਕੇ। ਤੇ ਬਾਕੀ ਜਦੋਂ ਮੈਂ ਆਇਆ ਤੇ ਚਲੋ ਹਜੇ ਵੀ ਪੂਰੇ ਮੁਲਾਜ਼ਮ ਜਿਹੜੇ ਉਹ ਨਹੀਂ ਪਹੁੰਚੇ। ਮੇਰੇ ਖਿਆਲ ਦੇ ਵਿੱਚ ਜਿਵੇਂ ਆ ਕੇ ਚਾਰਜ ਹੋਣਾ ਹੁੰਦਾ, ਅੱਧਾ ਪੌਣਾ ਘੰਟਾ ਤਾਂ ਚਾਰਜ ਹੋਣ ਨੂੰ ਲੱਗ ਜੂਗਾ, ਜਿਹੜੇ ਹਿਸਾਬ ਦੇ ਨਾਲ ਹਜੇ ਤੱਕ ਕੋਈ ਉਰੇ ਪਹੁੰਚਿਆ ਨਹੀਂ। ਉਹ ਮੈਨੂੰ ਵੀ ਇਸ ਗੱਲ ਦਾ ਥੋੜ੍ਹਾ ਜਿਹਾ ਰਹੂਗਾ ਕਿ ਚੰਗੀ ਗੱਲ ਨਹੀਂ ਸੀ ਕਿ ਉਹ ਚੈਕਿੰਗ ਨਹੀਂ ਕਹਿ ਸਕਦੇ ਇਹਨੂੰ ਆਪਾਂ, ਇਹਨੂੰ ਇਹ ਕਹਿੰਦੇ ਵੀ ਸਾਡਾ ਅਸੀਂ ਡਿਊਟੀ ਨਿਭਾ ਰਹੇ ਹਾਂ ਲੋਕਾਂ ਪ੍ਰਤੀ। ਸੋ ਮੈਨੂੰ ਮਿਲੇ ਰਸਤੇ 'ਚ ਤੋਂ ਮੈਂ ਮੋੜ ਲਿਆ, ਮੈਂ ਕਿਹਾ ਚਲੋ ਜਾ ਕੇ ਆਈਏ, ਦੇਖ ਕੇ ਆਈਏ ਵੀ ਕੀ ਕੀ ਪ੍ਰੋਬਲਮ ਹੈਗੀ, ਕੀ ਗੱਲ ਹੈ। ਸੋ ਜਦ ਆ ਕੇ ਦੇਖਿਆ ਵਾਕਈ ਇਹ ਗੱਲ ਸੱਚੀ ਸੀਗੀ। ਉਹ ਮੇਰੀ ਕੋਈ ਗੱਲ ਨਹੀਂ, ਹਜੇ ਫਿਰ ਵੀ ਹੋ ਜਾਂਦਾ ਪੰਜ ਦਸ ਮਿੰਟ ਇੱਧਰ ਉੱਧਰ ਹੋ ਜਾਂਦੇ ਨੇ, ਪਰ ਜੇ ਬਾਹਲਾ ਲੇਟ ਹੁੰਦਾ ਤਾਂ ਇਹ ਜਿਹੜੀ ਆ ਮਤਲਬ ਅਨੁਸ਼ਾਸਨ ਦੇ ਖਿਲਾਫ, ਡਿਊਟੀ ਦੇ ਖਿਲਾਫ।
ਕੀ ਅੱਗੇ ਤੁਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਓਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਧਿਆਨ ਚ ਲਿਆਂਦੀ ਜਾਊਗੀ, ਬਿਲਕੁਲ ਧਿਆਨ ਚ ਲਿਆਂਦੀ ਜਾਊਗੀ ਇਹ ਚੀਜ਼, ਕਿਉਂਕਿ ਕਈ ਮੇਰਾ ਜੀ ਫਲਾਣਾ ਨਹੀਂ ਆਇਆ ਮੇਰਾ, ਇਹ ਚੀਜ਼ਾਂ ਨਾਲ ਐਕਸਕਿਊਜ਼ਸ ਨਾਲ ਕੰਮ ਨਹੀਂ ਚੱਲਦਾ। ਜਦੋਂ ਜਿਹੜਾ ਕੰਮ ਟਾਈਮ ਨਾਲ ਕਰਨਾ, ਟਾਈਮ ਨਾਲ ਹੀ ਕਰਨਾ ਚਾਹੀਦਾ। ਠੀਕ, ਬਹੁਤ ਧੰਨਵਾਦ।
Aone punjabi TV ਲਈ ਬਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ।